ਖਵਾਜਾ ਪੀਰ ਕੌਣ ਸੀਗਾ? ਪੰਜਾਬ ਦੇ ਵਿੱਚ ਅੱਜ ਵੀ ਜਦੋਂ ਕੋਈ ਖੇਤ ਬੋਰ ਲਗਵਾਉਂਦਾ ਗਾ, ਨਲਕਾ ਲਗਵਾਉਂਦਾ ਜਾਂ ਫਿਰ ਖੂਹ ਪਟਾਇਆ ਜਾਂਦਾ, ਤਾਂ ਸਭ ਤੋਂ ਪਹਿਲਾਂ ਖਵਾਜਾ ਪੀਰ ਦੀ ਕੜਾਹੀ ਬਣਦੀ ਹੈਗੀ। ਬਹੁਤ ਘੱਟ ਲੋਕਾਂ ਨੂੰ ਉਹਦੇ ਪਿੱਛੇ ਦਾ ਇਤਿਹਾਸ ਪਤਾ ਹੋਊਗਾ। ਬਹੁਤ ਸਾਰੇ ਲੋਕ ਤਾਂ ਜਿਵੇਂ ਭੇਡ ਚਾਲ ਚੱਲਦੀ ਆ ਰਹੀ ਆ, ਉਹਦਾ ਪਿੱਛਾ ਕਰ ਰਹੇ ਨੇਗੇ। ਸਿੱਧੂ ਮੂਸੇਵਾਲੇ ਨੇ ਵੀ ਆਪਣੇ ਗਾਣੇ ਦੇ ਵਿੱਚ ਜ਼ਿਕਰ ਕੀਤਾ ਸੀਗਾ ਖਵਾਜਾ ਪੀਰ ਦਾ। ਸਿੱਧੂ ਮੂਸੇਵਾਲੇ ਦੇ ਗਾਣੇ ਦੇ ਲਫ਼ਜ਼ ਕੁਝ ਇਦਾਂ ਸੀਗੇ ਕਿ ਜਾਂ ਫਿਰ ਮਿਹਰਬਾਨ ਹੈ ਖਵਾਜਾ ਮਿੱਠੀਏ, ਕੁਝ ਇਦਾਂ ਦੇ ਲਫ਼ਜ਼ ਸੀਗੇ। ਤਾਂ ਸਿੱਧੂ ਮੂਸੇਵਾਲੇ ਨੇ ਵੀ ਖਵਾਜਾ ਪੀਰ ਦਾ ਜ਼ਿਕਰ ਕੀਤਾ ਸੀਗਾ। ਕੌਣ ਸੀਗਾ ਖਵਾਜਾ ਪੀਰ? ਕਿਵੇਂ ਸਿਕੰਦਰ ਰਾਜੇ ਦਾ ਰਸੋਈਆ ਖਵਾਜਾ ਖਿਜਰ ਲੋਕਾਂ ਦਾ ਖਵਾਜਾ ਪੀਰ ਬਣ ਜਾਂਦਾਗਾ? ਕਿਵੇਂ ਸਿਕੰਦਰ ਦਾ ਰਸੋਈਆ ਜਿਹੜਾ ਉਹਦੇ ਲਈ ਖਾਣਾ ਬਣਾਉਂਦਾ ਸੀਗਾ, ਉਹ ਪਾਣੀ ਦਾ ਦੇਵਤਾ ਬਣ ਜਾਂਦਾਗਾ? ਅਸਲ ਇਹਦੇ ਪਿੱਛੇ ਦੀ ਕਹਾਣੀ ਕੀ ਆ? ਆਪਾਂ ਲੋਕ ਜਦੋਂ ਵੀ ਖੇਤ ਬੋਰ ਲਗਵਾਉਣੇ ਆ ਤਾਂ ਆਪਾਂ ਕੜਾਹੀ ਕਿਉਂ ਬਣਾਉਣੇ ਆ? ਉਹਦੇ ਪਿੱਛੇ ਦਾ ਇਤਿਹਾਸ ਕੀ ਆ? ਅਸਲ ਦੇ ਵਿੱਚ ਕਹਾਣੀ ਸ਼ੁਰੂ ਹੁੰਦੀ ਹੈ ਤਿੰਨ ਸੌ ਛੱਬੀ ਬੀਸੀ ਦੇ ਵਿੱਚ, ਜਦੋਂ ਅਲੈਗਜ਼ੈਂਡਰ ਦੀ ਗ੍ਰੇਟ ਆ, ਜਿਹਨੂੰ ਸਿਕੰਦਰ ਵੀ ਕਹਿੰਦੇ ਨੇਗੇ, ਉਹਦੇ ਦਿਮਾਗ ਦੇ ਉੱਤੇ ਭੂਤ ਸਵਾਰ ਸੀਗਾ ਪੂਰੀ ਦੁਨੀਆ ਨੂੰ ਜਿੱਤਣ ਦਾ। ਉਹ ਅੱਧੀ ਦੁਨੀਆ ਤੱਕ ਜਿੱਤੀ ਬੈਠਾ ਸੀਗਾ। ਅਸਲ ਦੇ ਵਿੱਚ ਉਹਦੇ ਦਿਮਾਗ ਦੇ ਵਿੱਚ ਇੱਕੋ ਚੀਜ਼ ਚੱਲਦੀ ਸੀ ਕਿ ਮੈਂ ਇੱਕ ਨਾ ਇੱਕ ਦਿਨ ਮਰ ਜਾਣਾ, ਮੈਂ ਬੁੱਢਾ ਹੋਊਂਗਾ ਤੇ ਮੈਂ ਜਿੰਨੀ ਦੁਨੀਆ ਜਿੱਤੀ ਹੈਗੀ ਹੈ ਇੱਥੇ ਹੀ ਰਹਿ ਜੂਗੀ ਤੇ ਮੈਂ ਚਲਾ ਜਾਊਂਗਾ। ਤਾਂ ਉਹਨੂੰ ਕੋਈ ਦੱਸਦਾਗਾ ਕਿ ਇੱਕ ਆਬੇ ਹਯਾਤ ਪਾਣੀ ਹੈਗਾ ਵੀ ਜੇ ਤੂੰ ਉਹ ਪੀ ਲੇਗਾ ਤਾਂ ਤੂੰ ਅਮਰ ਹੋ ਜਾਏਗਾ। ਤਾਂ ਹੁਣ ਉਹਦੀ ਤਲਾਸ਼ ਦੇ ਵਿੱਚ ਨਿਕਲ ਪੈਂਦਾਗਾ, ਬੜੀਆਂ ਜੰਗਾਂ ਲੜਦਾਗਾ, ਬੜੇ ਦੇਸ਼ ਜਿੱਤਦਾਗਾ, ਸਿਰਫ ਇੱਕ ਚੀਜ਼ ਕਰਕੇ, ਆਬੇ ਹਯਾਤ ਪਾਣੀ ਕਰਕੇ, ਜਿਹਦਾ ਮਤਲਬ ਹੁੰਦਾਗਾ ਕਿ ਵਰ ਦੇਣ ਵਾਲਾ ਪਾਣੀ ਜਾਂ ਫਿਰ ਕਹਿ ਲਈਏ ਕਿ ਜੀਵਨ ਦੇਣ ਵਾਲਾ ਪਾਣੀ, ਅਮਰ ਕਰਨ ਵਾਲਾ ਪਾਣੀ। ਮਤਲਬ ਕਿ ਜਿਹੜਾ ਵੀ ਇਨਸਾਨ ਉਹ ਪਾਣੀ ਨੂੰ ਪੀਊਗਾ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਮਰੂਗਾ। ਉਹਦੇ ਖਿਆਲਾਂ ਦੇ ਵਿੱਚ ਤਾਂ ਇੱਕੋ ਗੱਲ ਚੱਲਣ ਲੱਗ ਪਈ ਸੀਗੀ ਕਿ ਜਦੋਂ ਮੈਂ ਉਹ ਪਾਣੀ ਪੀ ਲਿਆ ਤਾਂ ਸਾਰੀ ਦੁਨੀਆ ਦੇ ਉੱਤੇ ਰਾਜ ਕਰ ਲੂੰਗਾ, ਜਦੋਂ ਤੱਕ ਦੁਨੀਆ ਰਹੂਗੀ ਮੈਂ ਦੁਨੀਆ ਦਾ ਰਾਜਾ ਬਣ ਕੇ ਰਹੂੰਗਾ, ਵੀ ਮੈਂ ਕਦੇ ਵੀ ਨਹੀਂ ਮਰੂੰਗਾ। ਤਾਂ ਉਹ ਕਦੇ ਕਿਹੜੇ ਦੇਸ਼ ਨੂੰ ਜਿੱਤਦਾਗਾ, ਉਹਨੂੰ ਉੱਥੇ ਵੀ ਨਹੀਂ ਮਿਲਦਾ। ਹੌਲੀ ਹੌਲੀ ਕਰਕੇ ਉਹ ਅੱਧੀ ਦੁਨੀਆ ਜਿੱਤ ਲੈਂਦਾਗਾ। ਜਿੱਤਣ ਤੋਂ ਬਾਅਦ ਇੱਕ ਦਿਨ ਉਹ ਆਪਣੇ ਰੇਗਿਸਤਾਨ ਦੇ ਵਿੱਚ ਬੈਠਾ ਹੁੰਦਾ, ਰੇਗਿਸਤਾਨ ਦੇ ਵਿੱਚ ਆਪਣੇ ਤੰਬੂ ਦੇ ਵਿੱਚ ਆਰਾਮ ਕਰ ਰਿਹਾ ਹੁੰਦਾ ਤੇ ਉਹਦੇ ਰਸੋਈਏ ਦਾ ਨਾਮ ਹੁੰਦਾਗਾ ਖਵਾਜਾ ਖਿਜਰ, ਜਿਹੜਾ ਕਿ ਉਹਦੇ ਲਈ ਖਾਣਾ ਬਣਾਉਂਦਾ ਸੀਗਾ। ਤੇ ਸਿਕੰਦਰ ਇੱਕ ਤੰਬੂ ਦੇ ਅੰਦਰ ਬੈਠਾ ਆਰਾਮ ਕਰ ਰਿਹਾ ਹੁੰਦਾਗਾ ਤੇ ਵੇਟ ਕਰ ਰਿਹਾ ਹੁੰਦਾ ਕਿ ਕਦੋਂ ਖਵਾਜਾ ਖਿਜਰ ਉਹਦੇ ਲਈ ਕੋਈ ਸ਼ਾਹੀ ਪਕਵਾਨ ਬਣਾ ਕੇ ਲੈ ਕੇ ਆਊਗਾ। ਤੇ ਜਿਹੜਾ ਖਵਾਜਾ ਖਿਜਰ ਹੁੰਦਾ, ਉਹਦੇ ਕੋਲ ਇੱਕ ਮੱਛੀ ਹੁੰਦੀ ਹੈਗੀ, ਬਹੁਤ ਪੁਰਾਣੀ ਮੱਛੀ ਹੁੰਦੀ ਹੈ, ਕਿਉਂਕਿ ਉਸ ਟਾਈਮ ਤੇ ਸਿਕੰਦਰ ਦਾ ਜਥਾ ਇੱਕ ਰੇਗਿਸਤਾਨ ਕੋਲੋਂ ਲੰਘ ਰਿਹਾ ਸੀਗਾ। ਤਾਂ ਰੇਗਿਸਤਾਨ ਦੇ ਵਿੱਚ ਤਾਂ ਅਲਟੀਮੇਟਲੀ ਕਿਤੋਂ ਮੱਛੀ ਫੜੀ ਨਹੀਂ ਜਾਣੀ ਸੀਗੀ। ਤਾਂ ਉਹਦੇ ਕੋਲ ਇੱਕ ਪੁਰਾਣੀ ਮਰੀ ਹੋਈ ਮੱਛੀ ਪਈ ਸੀ ਜਿਹਦੇ ਉੱਤੇ ਟੱਕ ਲੱਗੇ ਹੋਏ ਸੀਗੇ। ਤਾਂ ਖਵਾਜਾ ਖਿਜਰ ਲਵੇ ਤਵੇ ਲੱਭਦਾਗਾ ਕਿ ਮੈਂ ਪਾਣੀ ਨਾਲ ਮੱਛੀ ਨੂੰ ਸਾਫ਼ ਕਰ ਲਾਂ, ਫਿਰ ਮੈਂ ਮੱਛੀ ਨੂੰ ਬਣਾਉਂਗਾ। ਤਾਂ ਲਵੇ ਤਵੇ ਇੱਕ ਪਾਣੀ ਦਾ ਤਲਾਬ ਹੁੰਦਾਗਾ, ਉਹ ਤਲਾਬ ਲਵੇ ਜਾਂਦਾਗਾ ਤਾਂ ਉੱਥੇ ਮਰੀ ਹੋਈ ਮੱਛੀ ਨੂੰ ਧੋਣ ਲੱਗ ਪੈਂਦਾਗਾ। ਉਹ ਮੱਛੀ ਨੂੰ ਧੋਂਦੇ ਧੋਂਦੇ ਮੱਛੀ ਜਿਉਂਦੀ ਹੋ ਜਾਂਦੀ ਆ ਤੇ ਉਹਦੇ ਹੱਥ 'ਚੋਂ ਫਿਸਲ ਕੇ ਤਲਾਬ ਦੇ ਵਿੱਚ ਕਿਧਰੇ ਗਾਇਬ ਹੋ ਜਾਂਦੀ ਹੈਗੀ। ਤਾਂ ਉਹ ਦੇਖ ਕੇ ਹੱਕਾ ਬੱਕਾ ਰਹਿ ਜਾਂਦਾਗਾ ਵੀ ਯਾਰ ਇਹ ਜਾਦੂ ਕਿਵੇਂ ਹੋਇਆ, ਇਹ ਕਰਾਮਾਤ ਕਿਵੇਂ ਹੋਈ, ਮਰੀ ਹੋਈ ਮੱਛੀ ਜਿਉਂਦੀ ਕਿਵੇਂ ਹੋ ਗਈ। ਤਾਂ ਖਵਾਜਾ ਖਿਜਰ ਉਹ ਪਾਣੀ ਦੇ ਵਿੱਚ ਬੁੱਕ ਭਰਦਾਗਾ, ਪੀ ਲੈਂਦਾਗਾ। ਉਹਨੂੰ ਪਾਣੀ ਮਿੱਠਾ ਲੱਗਦਾਗਾ ਤਾਂ ਉਹ ਇੱਕ ਹੋਰ ਬੁੱਕ ਭਰਦਾ, ਉਹ ਪੀ ਲੈਂਦਾ। ਉਹ ਦੋ ਬੁੱਕ ਪਾਣੀ ਦੇ ਭਰ ਕੇ ਪੀ ਲੈਂਦਾ। ਉਸ ਤੋਂ ਬਾਅਦ ਉਹ ਭੱਜ ਕੇ ਜਾਂਦਾ ਅਲੈਗਜ਼ੈਂਡਰ ਕੋਲ, ਸਿਕੰਦਰ ਕੋਲ, ਉਹਨੂੰ ਦੱਸਣ ਵਾਸਤੇ ਕਿ ਜਿਹੜੇ ਆਬੇ ਹਯਾ ਪਾਣੀ ਕਰਕੇ ਆਪਾਂ ਪੂਰੀ ਦੁਨੀਆ ਜਿੱਤੀ ਬੈਠੇ ਹੈਗੇ, ਅਸਲ ਦੇ ਵਿੱਚ ਆਪਾਂ ਨੂੰ ਮਿਲ ਚੁੱਕਿਆ, ਆਪਣੇ ਲਵੀ ਆ ਉਹ ਤਲਾਬ। ਤਾਂ ਸਿਕੰਦਰ ਨੂੰ ਆਪਣੇ ਨਾਲ ਲੈ ਕੇ ਜਾਂਦਾਗਾ। ਤਾਂ ਉੱਥੇ ਜਾ ਕੇ ਦੇਖਦੇ ਨੇ ਤਾਂ ਕਿਤੇ ਵੀ ਉਹ ਤਲਾਬ ਨਹੀਂ ਹੁੰਦਾ। ਜਿਹੜਾ ਤਲਾਬ ਦੇ ਵਿੱਚੋਂ ਪਾਣੀ ਪੀਤਾ ਸੀਗਾ ਖਵਾਜਾ ਖਿਜਰ ਨੇ, ਉਹ ਤਲਾਬ ਗਾਇਬ ਹੋ ਚੁੱਕਿਆ ਹੁੰਦਾਗਾ।
ਤਾਂ ਇਹਦੇ ਬਾਅਦ ਸਿਕੰਦਰ ਗੁੱਸਾ ਕਰਦਾਗਾ ਵੀ ਯਾਰ ਤੂੰ ਮੇਰਾ ਇੰਨਾ ਟਾਈਮ ਵੇਸਟ ਕਰਵਾਤਾ, ਮੈਂ ਆਰਾਮ ਕਰ ਰਿਹਾ ਸੀਗਾ, ਵੀ ਤੂੰ ਇੱਥੇ ਮੈਨੂੰ ਘੜੀਸ ਕੇ ਲੈ ਆਇਆ ਨਾ, ਇੱਥੇ ਤਾਂ ਕੁਛ ਹੈ ਨਹੀਂ ਸੀ, ਝੂਠ ਕਿਉਂ ਬੋਲਿਆ? ਤਾਂ ਮੂਰਖ ਖਵਾਜਾ ਖਿਜ਼ਰ ਕਹਿੰਦਾ ਕਿ ਮਾਲਕੋ, ਮੈਂ ਝੂਠ ਨਹੀਂ ਬੋਲ ਰਿਹਾ ਹੈਗਾ, ਮੈਂ ਆਪ ਵੀ ਉਹ ਤਲਾਬ ਦੇ ਵਿੱਚੋਂ ਦੋ ਬੁੱਕਾਂ ਪਾਣੀ ਦੀਆਂ ਭਰ ਕੇ ਪੀਤੀਆਂ ਨੇਗੀਆਂ। ਤਾਂ ਇਹਦੇ ਬਾਅਦ ਸਿਕੰਦਰ ਇਹ ਸੁਣ ਕੇ ਆਗ ਬਬੂਲਾ ਹੋ ਜਾਂਦਾ, ਗੁੱਸਾ ਹੋ ਜਾਂਦਾ ਵੀ ਸ਼ਾਇਦ ਤੂੰ ਪਾਣੀ ਜੂਠਾ ਕਰਤਾ, ਤੂੰ ਇੱਕ ਬੁੱਕ ਵੀ ਭਰ ਸਕਦਾ ਸੀਗਾ, ਇੱਕ ਬੁੱਕ ਵੀ ਪੀ ਸਕਦਾ ਸੀਗਾ, ਤੈਨੂੰ ਜੂਠਾ ਕਰਨ ਦੀ ਕੀ ਲੋੜ ਸੀਗੀ? ਤੂੰ ਜੇ ਤੈਨੂੰ ਮਿਲ ਹੀ ਗਿਆ ਸੀਗਾ ਤਲਾਬ, ਇਹਦੇ ਵਿੱਚੋਂ ਪਾਣੀ ਭਰ ਕੇ ਮੇਰੇ ਵਾਸਤੇ ਲੈ ਆਉਂਦਾ, ਮੈਨੂੰ ਉਰੇ ਲਿਆਉਣ ਦੀ ਕੀ ਲੋੜ ਸੀ? ਤਾਂ ਇਹ ਤੋਂ ਬਾਅਦ ਸਿਕੰਦਰ ਨੂੰ ਇਹ ਲੱਗਦਾਗਾ ਕਿ ਪਾਣੀ ਜੂਠਾ ਕੀਤਾ ਸੀਗਾ ਤਾਂ ਕਰਕੇ ਤਲਾਬ ਗਾਇਬ ਹੋ ਗਿਆ, ਹੁਣ ਇਹ ਕੀ ਪਤਾ ਕਦੋਂ ਵਾਪਸ ਆਊਗਾ। ਤਾਂ ਇਹ ਤੋਂ ਬਾਅਦ ਸਜ਼ਾ ਸੁਣਾ ਦਿੰਦਾਗਾ ਖਵਾਜਾ ਖਿਜ਼ਰ ਨੂੰ ਮਾਰਨ ਦੀ। ਬੜੇ ਤਰੀਕੇ ਲੱਭਦੇ ਨੇ ਉਹ, ਗਰਦਨ ਕੱਟਣ ਦੀ ਕੋਸ਼ਿਸ਼ ਕਰਦੇ ਨੇਗੇ, ਬਹੁਤ ਤਰੀਕੇ ਅਜਮਾਉਂਦੇ ਨੇ, ਅੱਗ ਦੇ ਉੱਤੇ ਬਿਠਾ ਦਿੰਦੇ ਨੇ, ਪਰ ਖਵਾਜਾ ਖਿਜ਼ਰ ਮਰਦਾ ਨਹੀਂ, ਕਿਉਂਕਿ ਉਹਨੇ ਪਾਣੀ ਪੀਤਾ ਹੁੰਦਾ, ਉਹ ਅਮਰ ਹੋ ਜਾਂਦਾ। ਤਾਂ ਸਿਕੰਦਰ ਨੂੰ ਹੋਰ ਯਕੀਨ ਹੋ ਜਾਂਦਾ ਕਿ ਸੱਚੀ ਮੁੱਚੀ ਖਵਾਜਾ ਖਿਜ਼ਰ ਨੇ ਸੱਚੀ ਮੁੱਚੀ ਆਬੇ ਹਯਾਤ ਪਾਣੀ ਪੀਤਾਗਾ ਤੇ ਇਹ ਅਮਰ ਹੋ ਚੁੱਕਿਆ, ਹੁਣ ਇਹ ਮਰੂਗਾ ਨਹੀਂ। ਤਾਂ ਉਹਨੂੰ ਇੱਕ ਤਰਕੀਬ ਸੋਚਦੀ ਹੈਗੀ, ਜੇ ਸਮੁੰਦਰ ਦੇ ਵਿੱਚ ਲਿਆ ਕੇ ਉਹਦੀ ਸਾਰੀ ਬਾਡੀ ਦੇ ਉੱਤੇ ਪੱਥਰ ਬੰਨ੍ਹ ਕੇ ਉਹਨੂੰ ਪਾਣੀ ਦੇ ਵਿੱਚ ਡੁਬੋ ਦਿੰਦਾਗਾ ਕਿ ਪਾਣੀ ਦੇ ਵਿੱਚ ਡੁੱਬਿਆ ਰਹੂਗਾ ਤਾਂ ਆਪੇ ਮਰ ਜਾਊਗਾ। ਪਰ ਜਿਵੇਂ ਕਿ ਪੁਰਾਣੇ ਜਿਹੜੇ ਹਿਸਟੋਰੀਅਨਸ ਸੀਗੇ, ਇਤਿਹਾਸਕਾਰ ਸੀਗੇ, ਉਹ ਲਿਖਦੇ ਨੇ ਕਿ ਖਵਾਜਾ ਖਿਜ਼ਰ ਤਾਂ ਵੀ ਨਹੀਂ ਮਰੇ ਹੈਗੇ, ਉਹ ਪਾਣੀ ਦੇ ਵਿੱਚ ਡੁੱਬ ਗਏ ਸੀ, ਪਰ ਉਹਨਾਂ ਨੇ ਪਾਣੀ ਨੂੰ ਹੀ ਆਪਣਾ ਘਰ ਬਣਾ ਲਿਆ। ਤਾਂ ਉਦੋਂ ਬਾਅਦ ਜਦੋਂ ਵੀ ਕੋਈ ਵੀ ਉਹ ਸਮੁੰਦਰ ਦੇ ਵਿੱਚ ਉਤਰਦਾ ਸੀਗਾ ਤਾਂ ਪਹਿਲਾਂ ਖਵਾਜਾ ਪੀਰ ਨੂੰ ਅਰਦਾਸ ਕਰਦਾ ਸੀ, ਬੇਨਤੀ ਕਰਦਾ ਸੀਗਾ, ਨਾਮ ਧਿਆਉਂਦਾ ਸੀਗਾ, ਤਾਂ ਉਦੋਂ ਬਾਅਦ ਸਮੁੰਦਰ ਦੇ ਵਿੱਚ ਆਉਂਦੇ ਸੀਗੇ। ਤਾਂ ਉਦੋਂ ਬਾਅਦ ਇਹ ਸਾਰੀ ਗੱਲ ਸੀਰੀਆ ਪਹੁੰਚਦੀ ਹੈਗੀ, ਸੀਰੀਆ ਦੇ ਲੋਕ ਵੀ ਖਵਾਜਾ ਪੀਰ ਨੂੰ ਮੰਨਣ ਲੱਗ ਜਾਂਦੇ ਨੇ। ਤਾਂ ਹੌਲੀ ਹੌਲੀ ਕਰਕੇ ਇਹ ਅਰਬ ਦੇ ਦੇਸ਼ਾਂ ਦੇ ਵਿੱਚ ਫੈਲ ਜਾਂਦੀ ਆ। ਅਰਬ ਦੇ ਦੇਸ਼ਾਂ ਦੇ ਵਿੱਚ ਫੈਲਣ ਤੋਂ ਬਾਅਦ ਜਦੋਂ ਮੁਗਲ ਮੁਸਲਮਾਨ ਇੰਡੀਆ ਦੇ ਵਿੱਚ ਆਉਂਦੇ ਨੇ, ਮੁਗਲ ਇੰਡੀਆ ਦੇ ਵਿੱਚ ਆਉਂਦੇ ਨੇ, ਤਾਂ ਆਪਣੇ ਨਾਲ ਉਹ ਆਪਣੇ ਰੀਤੀ ਰਿਵਾਜ ਵੀ ਨਾਲ ਲੈ ਕੇ ਆਉਂਦੇ ਨੇ, ਆਪਣੀਆਂ ਜਿਹੜੀਆਂ ਉਹਨਾਂ ਦੇ ਕਹਾਣੀਆਂ ਆਉਂਦੀਆਂ ਨੇ ਉਹ ਵੀ ਇੱਥੇ ਆ ਕੇ ਲੋਕਾਂ ਨੂੰ ਪਤਾ ਲੱਗਦੀਆਂ ਨੇ। ਤਾਂ ਉਹ ਫੋਲੋ ਕਰਕੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਉਸ ਟਾਈਮ ਦੇ ਵਿੱਚ ਆਪਣੇ ਬਜ਼ੁਰਗ ਸੀਗੇ, ਤਾਂ ਉਹਨਾਂ ਨੇ ਵੀ ਮੁਗਲਾਂ ਨੂੰ ਫੋਲੋ ਕਰਕੇ ਖਵਾਜਾ ਪੀਰ ਨੂੰ ਮੰਨਣਾ ਸ਼ੁਰੂ ਕਰਤਾ ਤੇ ਉਦੋਂ ਤੋਂ ਹੀ ਲੈ ਕੇ ਆਪਾਂ ਹੁਣ ਤੱਕ ਮੰਨਦੇ ਆ ਰਹੇ ਹਾਂ। ਬਹੁਤ ਘੱਟ ਲੋਕਾਂ ਨੂੰ ਇਤਿਹਾਸ ਪਤਾ ਹੋਊਗਾ ਇਸ ਬਾਰੇ ਕਿ ਇਹ ਚੀਜ਼ ਹੋਈ ਸੀ, ਪਰ ਇਹਦੇ ਪਿੱਛੇ ਵੀ ਕਈ ਸਟੋਰੀਜ਼ ਨੇਗੀਆਂ। ਇੱਕ ਦੋ ਹੋਰ ਸਟੋਰੀਜ਼ ਨੇ ਜਿਹੜੀਆਂ ਖਵਾਜਾ ਪੀਰ ਦੇ ਨਾਲ ਤਾਲੁਕ ਰੱਖਦੀਆਂ ਨੇਗੀਆਂ, ਅਲੱਗ-ਅਲੱਗ ਸਟੋਰੀਜ਼ ਨੇ ਤੇ ਅਲੱਗ-ਅਲੱਗ ਬੁੱਕਸ ਲਿਖੀਆਂ ਨੇ ਜਿਹਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਦੱਸਿਆ ਗਿਆ ਕਿ ਖਵਾਜਾ ਪੀਰ ਨੂੰ ਪਾਣੀ ਦਾ ਦੇਵਤਾ ਕਿਉਂ ਬਣਾਇਆ ਗਿਆ।